ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਹਾਂਜੀ, ਅਸੀਂ ਚੱਲੇ ਹਾਂ ਅੱਜ ਬਾਜ਼ਾਰ। ਭੂਆ ਜੀ ਹੋਰੀ ਆਏ ਸੀ ਉਹਨਾਂ ਲਈ ਕੱਪੜੇ ਲੈਣ। ਤੇ ਹਾਂਜੀ, ਅਸੀਂ ਇੱਥੇ ਕੱਪੜੇ ਲੈ ਰਹੇ ਸੀ ਭੂਆ ਜੀ ਹੋਰਾਂ ਵਾਸਤੇ। ਉਹ ਸਾਡੇ ਦਾਦੀ ਸੀ ਨਾਲ, ਦੋ ਭੂਆ ਜੀ ਹੋਰੀ ਸੀਗੇ। ਹਾਂਜੀ, ਉਸ ਤੋਂ ਬਾਅਦ ਅਸੀਂ ਇੱਥੇ ਮੈਂ ਆਪਣਾ ਥੋੜ੍ਹਾ ਜਿਹਾ ਸਮਾਨ ਲੈਤਾ। ਹਾਂਜੀ, ਭੂਆ ਜੀ ਹੋਰਾਂ ਨੂੰ ਵੀ ਚੱਪਲਾਂ ਚੁੱਪਲਾਂ ਪਵਾਉਣੀਆਂ ਸੀਗੀਆਂ, ਉਹਨਾਂ ਨੇ ਵੀ ਚੱਪਲਾਂ ਲੈਤੀਆਂ ਅਤੇ ਕੁਛ ਕੁ ਸਮਾਨ ਮੈਂ ਲੈਣਾ ਸੀਗਾ। ਹਾਂਜੀ, ਉਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਂਗੀ ਮੈਂ ਕੀ ਕੁਝ ਲੈਤਾ ਹੈ। ਹਾਂਜੀ, ਅਤੇ ਹਰਕੀਰਤ ਖੇਡ ਰਿਹਾ ਸੀਗਾ ਦੁਕਾਨ ਦੇ ਵਿੱਚ। ਹਾਂਜੀ, ਉਸ ਤੋਂ ਬਾਅਦ ਅਸੀਂ ਸਮਾਨ ਲੈਣ ਤੋਂ ਬਾਅਦ ਅਸੀਂ ਪਿੰਡ ਦੇ ਡੇਰੇ 'ਚ ਚਲੇ ਗਏ। ਇਹ ਬਾਬਾ ਨਾਗਾ ਜੀ ਦਾ ਡੇਰਾ ਗਾ। ਹਾਂਜੀ, ਇਹ ਵੀਰਵਾਰ ਨੂੰ ਭਰਦਾ। ਹਾਂਜੀ, ਇੱਥੇ ਬਹੁਤ ਲੋਕ ਆਉਂਦੇ ਨੇ, ਹੈ ਨਾ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਅਸੀਂ ਆਪ ਵੀ ਅਜਮਾਇਆ ਹੋਇਆ ਗਾ। ਅਸੀਂ ਆਏ ਵੀਰਵਾਰ ਪਹਿਲਾਂ ਜੋਤ ਲਾਇਆ ਕਰਦੇ ਸੀਗੇ ਅਤੇ ਸਾਡੀ ਜ਼ਮੀਨ ਫਸੀ ਹੋਈ ਸੀ ਕਿਸੇ ਵਿੱਚ 6 ਕਿੱਲੇ, ਸਾਡੀ ਉਹ ਜ਼ਮੀਨ ਵਾਪਸ ਆ ਗਈ ਸੀ ਸਾਡੇ ਕੋਲ। ਪਹਿਲਾਂ ਸਾਨੂੰ ਕੇਸ ਲਾਉਣ ਲਈ ਕੋਈ ਰਾਹ ਨਹੀਂ ਸੀ ਲੱਭ ਰਿਹਾ, ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਆਪੇ ਰਾਹ ਲੱਭਤਾ ਸਾਨੂੰ। ਚੱਲ ਅਸੀਂ ਕੇਸ ਲਾਤਾ, ਸਾਡੀ ਜ਼ਮੀਨ ਸਾਡੇ ਕੋਲ ਆ ਗਈ। ਹਾਂਜੀ, ਅਸੀਂ ਤਾਂ ਕਰਕੇ ਇੱਥੇ ਜ਼ਰੂਰ ਜਾਂਦੇ ਹੈਗੇ। ਮੈਂ ਤਾਂ ਪਹਿਲੀ ਦੂਸਰੀ ਵਾਰੀ ਗਈ ਸੀਗੀ ਡੇਰੇ 'ਚ। ਮੇਰੇ ਹਸਬੈਂਡ ਅਤੇ ਬੇਟਾ ਆਉਂਦੇ ਹੁੰਦੇ ਨੇ ਜੋਤ ਲਾਉਣ, ਉਹਨਾਂ ਨੇ ਆਉਣਾ ਹੀ ਆਉਣਾ ਇੱਥੇ ਜੋਤ ਲਾਉਣ। ਇੱਥੇ ਕਣਕ ਦਾ ਚੋਗਾ ਪਾਇਆ ਜਾਂਦਾ ਅਤੇ ਘਿਓ ਦੀ ਜੋਤ ਲੱਗਦੀ ਆ। ਹੈਗਾ ਇਹ ਪਿੰਡ ਦੇ ਵਿੱਚ ਹੀ ਆ, ਪਰ ਇੱਦਾਂ ਲੱਗਦਾ ਵੀ ਜਿਵੇਂ ਨਾ ਇੱਕ ਜੰਗਲ ਦੇ ਵਿੱਚ ਬਣਿਆ ਹੁੰਦਾ। ਬਹੁਤ ਜ਼ਿਆਦਾ ਦਰਖਤ ਨੇ ਇਹਦੇ ਵਿੱਚ, ਬਹੁਤ ਸ਼ਕਤੀ ਹੈ ਬਾਬਾ ਜੀ 'ਚ। ਪਿੰਡ ਦੇ ਇੱਕ ਸਾਈਡ 'ਤੇ ਰਹਿ ਗਿਆ ਇਹ, ਪਿੰਡ ਦੀ ਮਤਲਬ ਕਿ ਨਿਆਈ ਕਹਿ ਸਕਦੇ ਆਪਾਂ, ਹੈ ਨਾ, ਫਿਰਨੀ 'ਤੇ ਕਹਿ ਸਕਦੇ ਹੈਗੇ। ਹਾਂਜੀ, ਅਸੀਂ ਉੱਪਰ ਚਲੇ ਗਏ, ਬਾਬਾ ਜੀ ਦਾ ਧੂਣਾ ਸੀ ਉੱਪਰ, ਅਸੀਂ ਉੱਥੇ ਮੱਥਾ ਟੇਕਣ ਚਲੇ ਗਏ। ਬਸ ਜਦੋਂ ਵੀ ਅਸੀਂ ਕਿਤੇ ਮੱਥਾ ਟੇਕਣ ਜਾਈਏ, ਹਰਕੀਰਤ ਨੂੰ ਸਿਰਫ ਸ਼ਰਾਰਤਾਂ ਹੀ ਸੁੱਝਦੀਆਂ ਨੇ।
ਹਾਂਜੀ, ਉਸ ਤੋਂ ਬਾਅਦ ਅਸੀਂ ਘਰ ਆ ਗਏ। ਇਹ ਭੂਆ ਜੀ ਨੇ ਆਪਣੇ ਕੋਲੋਂ ਲੈ ਕੇ ਆਂਦੀ ਸੀ ਕੱਪੜੇ, ਇਹ ਸਿਉਣ ਵਾਸਤੇ ਦੇਣ ਚਲੀ ਗਈ ਮੈਂ। ਇਹ ਦੋ ਸੂਟ ਇਹ ਅਸੀਂ ਭੂਆ ਜੀ ਨੂੰ ਲਿਆ ਕੇ ਦਿੱਤੇ ਸੀ ਆਪਣੇ ਘਰੋਂ, ਇੱਕ ਇਹ ਸੂਟ, ਇੱਕ ਇਹ ਸੂਟ, ਦੋਨਾਂ ਭੂਆ ਜੀ ਲਈ। ਹਾਂਜੀ, ਇਹ ਮੇਰੇ ਹਸਬੈਂਡ ਆਇਲ ਯੂਜ਼ ਕਰਦੇ ਨੇ, ਇਹ ਵਾਲਾ ਮੈਂ ਯੂਜ਼ ਕਰਦੀ ਹਾਂ। ਮੇਰੇ ਵਾਲ ਬਹੁਤ ਜ਼ਿਆਦਾ ਝੜਦੇ ਸੀ। ਮੈਂ ਵੈਸੇ ਤਾਂ ਹੈ ਨਾ, ਜਿਵੇਂ ਉਹ ਗੰਢਿਆਂ ਦਾ ਦੱਸਿਆ ਸੀ, ਮੈਂ ਉਹ ਵੀ ਬਣਾ ਕੇ ਲਾਉਂਦੀ ਹਾਂ, ਪਰ ਮੈਂ ਤੇਲ ਵੀ ਯੂਜ਼ ਕਰਦੀ ਹਾਂ। ਮੈਂ ਗੁਲਾਬ ਜਲ ਦੀ ਸ਼ੀਸ਼ੀ ਲੈ ਕੇ ਆਈ ਸੀ, ਪਹਿਲਾਂ ਵਾਲੀ ਮੁੱਕੀ ਪਈ ਸੀ। ਹਾਂਜੀ, ਹਰਕੀਰਤ ਵਾਸਤੇ ਇਹ ਲੈਤੇ ਅਸੀਂ ਨੇ। ਹਾਂਜੀ, ਸਾਰੀ ABC ਸੀ ਇਹਦੇ ਵਿੱਚ ਹੈ ਨਾ, 10 ਤੱਕ ਕਾਊਂਟਿੰਗ ਲਈ 1 2 ਸੀ, 1 2 3। ਹਾਂਜੀ, ਉਸ ਤੋਂ ਬਾਅਦ ਮੈਂ ਚੁੰਨੀਆਂ ਡਾਈ ਕਰਵਾਈਆਂ ਸੀ ਉੱਥੋਂ ਬਾਜ਼ਾਰ 'ਚੋਂ। ਡਾਈ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ। 200 ਦੀ ਮੇਰੀ ਚੁੰਨੀ ਆਈ ਸੀ, 280 ਮੇਰਾ ਚੁੰਨੀ ਡਾਈ ਕਰਨ ਵਾਲਾ ਲੈ ਗਿਆ। ਇੱਕ ਚੁੰਨੀ 480 ਦੇ ਵਿੱਚ ਪੈ ਗਈ ਮੈਨੂੰ, ਇੰਨੀ ਜ਼ਿਆਦਾ ਮਹਿੰਗੀ ਡਾਈ ਹੋ ਗਈ। ਇਹ ਸੂਟ ਮੈਂ ਸਟਿਚ ਕਰਨਾ ਦਿੱਤਾ ਹੋਇਆ ਹੈ। ਇਹ ਤਾਂ 100 ਰੁਪਏ ਦੀ ਵੀ ਆਈ ਸੀ ਅਤੇ 80 ਰੁਪਏ ਇਹਨਾਂ ਦੀ ਡਾਈ ਦੇ ਲਿੱਤੇ, ਇਹ ਚੁੰਨੀ ਦੀ ਡਾਈ ਦੇ। ਹਾਂਜੀ, ਅਤੇ ਇੱਕ ਮੈਂ ਪਾਰਸਲ ਮੰਗਵਾਇਆ ਸੀ ਮੀਸ਼ੋ ਤੋਂ, ਉਹ ਵੀ ਅਸੀਂ ਫੜਨ ਗਏ ਸੀ। ਹਾਂਜੀ, ਇਹਦੇ ਵਿੱਚ ਨਾ ਮੈਂ ਬੈਗ ਮੰਗਵਾਏ ਸੀ, 6 ਆਏ ਸੀ ਇਹਦੇ ਵਿੱਚ। ਇਹ ਮੈਨੂੰ 190 ਰੁਪਇਆਂ ਦਾ ਪਿਆ ਸੀਗਾ। ਅਤੇ ਹਾਂਜੀ, ਜਿਵੇਂ ਕਿ ਹੈ ਨਾ ਨਵੇਂ ਸੂਟ ਹੁੰਦੇ ਨੇ, ਵੈਸੇ ਤਾਂ ਨਾ ਮੈਂ ਜਿਹੜੇ ਕਿ ਆਪਣੇ ਸੂਟਾਂ ਵਾਲੇ ਲਿਫਾਫੇ ਹੁੰਦੇ ਨੇ, ਹਰ ਸਾਰੇ ਸਿਉਂਤੇ ਹੋਏ ਸੂਟ ਉਹਨਾਂ ਦੇ ਵਿੱਚ ਤੈਅ ਲਗਾ ਕੇ ਪਾ ਦਿੰਦੀ ਹੁੰਦੀ ਹਾਂ, ਤਾਂ ਕਿ ਸੂਟਾਂ ਦੀ ਚਮਕ ਉੱਦਾਂ ਦੀ ਉੱਦਾਂ ਹੀ ਪਈ ਰਹਿੰਦੀ ਹੈਗੀ। ਫਿਰ ਮੈਂ ਸੋਚਿਆ ਵੀ ਹੈ ਨਾ ਇਹਨਾਂ ਵਿੱਚ ਵੀ ਸਾਂਭੇ ਜਾ ਸਕਦੇ ਨੇ ਆਪਣੇ ਸੂਟ। ਫਿਰ ਮੈਂ ਇਹ ਮੰਗਵਾਏ ਸੀ ਮੀਸ਼ੋ ਤੋਂ। ਇਹ 6 ਆਏ ਸੀਗੇ 190 ਰੁਪਏ ਵਿੱਚ। ਠੀਕ ਲੱਗੇ, ਨਾ ਹੀ ਮੈਨੂੰ ਇੰਨੇ ਜ਼ਿਆਦਾ ਐਂ ਲੱਗੇ ਹੈ ਨਾ ਵੀ ਹਲਕਾ ਜਿਹਾ ਕੱਪੜਾ, ਨਾ ਹੀ ਇੰਨਾ ਜ਼ਿਆਦਾ ਲੱਗਿਆ ਵੀ ਸਖਤ ਹੈ। ਠੀਕ ਸੀ ਰੇਟ ਦੇ ਹਿਸਾਬ ਨਾਲ। ਇਹ ਜਿਹੜੇ ਆਪਣੇ ਥੈਲੇ ਨਹੀਂ ਹੁੰਦੇ ਕੱਪੜਿਆਂ ਵਾਲੀ ਦੁਕਾਨ ਤੋਂ ਆਪਾਂ ਨੂੰ ਹੈ ਨਾ, ਜਿਵੇਂ ਕਿ ਕੱਪੜੇ ਪਾ ਕੇ ਥੈਲਿਆਂ ਦੇ ਵਿੱਚ ਦਿੰਦੇ ਨੇ, ਉਹ ਵਾਲਾ ਕੱਪੜਾ ਜਿਹਾ ਸੀਗਾ ਇਹ।
ਹਾਂਜੀ, ਦੋ ਜਿੱਪਾਂ ਸੀ ਇਹਦੇ ਸਾਈਡ ਤੇ। ਆ ਮੂਹਰੇ ਹੈ ਨਾ ਵੀ ਲਿਫਾਫਾ ਸੀ ਹੈ ਨਾ, ਇਹਦੇ ਵਿੱਚ ਆਪਾਂ ਨੂੰ ਪੋਲੀਥੀਨ ਲੱਗਿਆ ਹੋਇਆ ਸੀ ਵੀ ਆਪਾਂ ਇਹਦੇ ਵਿੱਚ ਦੇਖ ਸਕਦੇ ਹਾਂ ਵੀ ਆਪਣੇ ਕਿਹੜੇ ਕਿਹੜੇ ਸੂਟ ਇਹਦੇ ਵਿੱਚ ਆਪਾਂ ਰੱਖਤੇ। ਹਾਂਜੀ, ਮੈਂ ਤੁਹਾਨੂੰ ਕੱਪੜਾ ਦਿਖਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹਾਂ ਕੋਲੋਂ। ਮੈਨੂੰ ਵੈਸੇ ਸਹੀ ਲੱਗੇ। ਵੀ ਚਲੋ ਰੇਤਾ ਨਹੀਂ ਪੈਂਦਾ। ਵੈਸੇ ਤਾਂ ਆਪਾਂ ਹੈ ਨਾ ਜਿਵੇਂ ਅਲਮਾਰੀਆਂ ਦੇ ਵਿੱਚ ਸਾਂਭ ਕੇ ਰੱਖਦੇ ਹਾਂ ਹੈ ਨਾ, ਪਰ ਫਿਰ ਵੀ ਮੈਂ ਕਿਹਾ ਚੱਲ ਹੋਰ ਸੰਭਾਲ ਹੋ ਜੂ ਸੂਟਾਂ ਦੀ। ਕੁਛ ਮੈਂ ਆਖਿਆ ਵੀ ਮੰਗਵਾ ਕੇ ਦੇਖ ਲੈਂਦੇ ਹਾਂ ਵੀ ਕਿੱਦਾਂ ਦੇ ਨੇ, ਕਿੱਦਾਂ ਦੇ ਨਹੀਂ। ਠੀਕ।
ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇੱਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਮੇਰੀ ਫੁੱਲ ਵੀਡੀਓ ਦੇਖਣ ਲਈ।